ਹਾਂਜੀ, ਅੱਜ ਦਸ਼ਮੇਸ਼ ਕਲੱਬ ਪੱਤੋ ਹੀਰਾ ਸਿੰਘ, ਗੁਰਦੁਆਰਾ ਗੁਰੂਸਰ ਪੱਤੋ ਹੀਰਾ ਸਿੰਘ ਵਿਖੇ ਇੱਕ ਅੱਖਾਂ ਦਾ ਕੈਂਪ ਲਾਇਆ ਗਿਆ ਤੇ ਸਾਡੇ ਨਾਲ ਸਮੁੱਚੀ ਕਲੱਬ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ ਪ੍ਰਧਾਨ ਸਾਹਿਬਾਨ ਨੇ। ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਕੈਂਪ ਲਾਇਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਕੈਂਪ ਜੀ ਸਾਡਾ 23ਵਾਂ ਕੈਂਪ ਹੈ। 2 ਸਾਲ ਕਰੋਨਾ ਕਰਕੇ ਅਸੀਂ ਲਾ ਨਹੀਂ ਸਕੇ, ਵੈਸੇ 25 ਸਾਲ ਹੋ ਗਏ ਸਾਨੂੰ ਅੱਖਾਂ ਦੇ ਆਪਰੇਸ਼ਨ ਕੈਂਪ ਲਾਉਂਦੇ ਨੂੰ।
ਹਾਂਜੀ।
ਇਹ ਕੈਂਪ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਟਰੱਸਟ ਲੁਧਿਆਣਾ ਵੱਲੋਂ ਦਸਮੇਸ਼ ਵੈਲਫੇਅਰ ਸਪੋਰਟਸ ਕਲੱਬ, ਨਗਰ ਪੰਚਾਇਤ, ਸਮੂਹ ਨਗਰ ਨਿਵਾਸੀ, NRI ਵੀਰਾਂ ਦੇ ਸਹਿਯੋਗ ਦੇ ਨਾਲ ਲਾਇਆ ਜਾਂਦਾ ਪਿੰਡ ਪੱਤੋ ਸਿੰਘ ਵਿੱਚ।
ਅੱਜ ਕਿੰਨੇ ਮਰੀਜ਼ ਆਏ ਸੀ, ਕਿੰਨੇ ਚੈੱਕਅਪ ਕੀਤਾ ਗਿਆ ਜੀ?
ਅੱਜ ਜੀ OPD ਸਾਡੀ 466 67 ਤੇ ਪਹੁੰਚੀ ਹੈ, ਜਿਹਦੇ ਵਿੱਚੋਂ ਕਿ 30 ਲੈਂਸਯੋਗ ਮਰੀਜ਼ਾਂ ਦੇ ਲੈਂਸ ਪਾਉਣ ਵਾਸਤੇ ਸਿਲੈਕਟ ਕੀਤੇ ਗਏ ਆ।
ਜੀ।
ਉਹਨਾਂ ਨੂੰ ਅਸੀਂ ਅੱਜ ਲੁਧਿਆਣਾ ਇੱਥੋਂ ਲੈ ਗਏ ਆ ਕੱਲ
ਕਿਹੜਾ ਹਸਪੀਟਲ ਜਿਹੜਾ ਆਇਆ ਸੀ ਚੈੱਕਅਪ ਕਰਨ ਜੀ?
CMC Ludhiana ਜੀ।
CMC Ludhiana.
ਹਾਂਜੀ,
ਉਹਨਾਂ ਵਾਸਤੇ ਅੱਗੇ ਅੱਗੇ ਕੀ ਸੁਵਿਧਾ ਦਿੱਤੀ ਹੈ ਤੁਸੀਂ ਆਪਰੇਸ਼ਨ ਤੋਂ ਬਾਅਦ ਜਾਂ ਹੁਣ?
ਪਰ ਇੱਥੇ ਲੰਗਰ ਸਾਡਾ ਫ੍ਰੀ ਚੱਲਿਆ ਜੀ, ਠੀਕ ਹੈ। ਉੱਥੇ ਆ ਕੇ ਸਾਰੇ ਸੰਭਾਲਾਂਗੇ ਅਸੀਂ ਉਹਨਾਂ ਨੂੰ, ਫੜ ਕੇ ਲਿਜਾਵਾਂਗੇ, ਫੜ ਕੇ ਮੋੜ ਕੇ ਲਿਆਵਾਂਗੇ, ਆਪਰੇਸ਼ਨ ਕਰਾਵਾਂਗੇ, ਠੀਕ ਹੈ। ਉੱਥੇ ਪੂਰੀ ਸੇਵਾ ਕਰਾਂਗੇ ਉਹਨਾਂ ਨੂੰ, ਜੋ ਡਾਕਟਰ ਕਹਿਣਗੇ, ਦਲੀਆ, ਖਿਚੜੀ, ਠੰਡੇ ਤੱਤੇ, ਚਾਹ ਪਾਣੀ, ਬ੍ਰੈਡ, ਜੋ ਕੁਛ ਵੀ ਹੋ ਕਹਿਣਗੇ, ਉਦੋਂ ਫਰੂਟ ਵੀ ਖਵਾਉਂਦੇ ਹਾਂ ਅਸੀਂ।
ਇਹ ਤੁਹਾਡੀ ਕਲੱਬ ਵੱਲੋਂ ਸੇਵਾਵਾਂ ਨਿਭਾਈਆਂ ਜਾਂਦੀਆਂ।
ਕਲੱਬ ਨੇ ਹਾਂਜੀ। ਤੇ ਜਦੋਂ ਆਪਰੇਸ਼ਨ ਤੋਂ ਬਾਅਦ ਮੁੜ ਕੇ ਵਾਪਸ ਇੱਥੇ ਪੱਤੋ ਹੀਰਾ ਸਿੰਘ ਫਿਰ ਲੈ ਕੇ ਆਵਾਂਗੇ।
ਸੰਦੇਸ਼ ਸੰਦੇਸ਼।
ਕਲੱਬ ਦੇ ਮੈਂਬਰ ਨਾਲ ਗਏ ਹੋਏ ਆ।
ਕਲੱਬ ਮੈਂਬਰ ਨਾਲ ਗਏ ਇੱਥੋਂ, ਬਕਾਇਦਾ ਬੁੜੀਆਂ ਗਏ ਨਾਲ, ਉੱਥੇ ਉੱਥੇ ਲੰਗਰ ਚਲਾਵਾਂਗੇ, ਤਿੰਨ ਤਿੰਨ ਦਿਨ ਚੱਲਣਾ ਹੈਗਾ।
ਰਾਮ ਸਿੰਘ ਰਾਮ ਸਿੰਘ ਇੱਥੋਂ ਕਲੱਬ ਦੀ ਟੀਮ ਨਾਲ ਜਾਂਦੀ ਆ।
ਅੱਛਾ, ਆਪਰੇਸ਼ਨ ਦੇ ਨਾਲ ਨਾਲ ਹੋਰ ਕੀ ਕੀ ਸੀਗਾ, ਜਿਵੇਂ ਐਨਕਾਂ ਹੋ ਗਈਆਂ ਜਾਂ ਉਹ?
ਨਹੀਂ, ਐਨਕਾਂ ਅਸੀਂ ਜਿਹੜੇ ਆਪਰੇਸ਼ਨ ਵਾਲੇ ਮਰੀਜ਼ਾਂ ਨੂੰ ਦਿੰਦੇ ਹਾਂ, ਠੀਕ ਹੈ।
ਜੀ।
ਜਿਹੜੇ ਦੂਸਰੇ ਮਰੀਜ਼ਾਂ ਨੂੰ ਇੱਥੇ ਮਤਲਬ ਮਿਲਦੀ ਹੈਗੀ, ਨੰਬਰ ਮਿਲ ਜਾਏ ਐਨਕ ਦਾ, ਉਹ ਸਿਰਫ 100 ਰੁਪਏ 'ਚ ਬਹੁਤ ਘੱਟ ਕੀਮਤ 'ਤੇ ਅਸੀਂ ਐਨਕਾਂ ਦਿੰਦੇ ਹਾਂ।
ਤੇ ਆਮ ਕੈਂਪਾਂ ਦੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਂਦੀਆਂ, ਉਹ ਦਿੱਤੀ ਫ੍ਰੀ?
ਦਵਾਈ ਫ੍ਰੀ ਦਿੱਤੀ ਹੈ ਜੀ, ਦਵਾਈ ਬਿਲਕੁਲ ਫ੍ਰੀ ਹੈ।
ਠੀਕ ਹੈ। ਅੱਛਾ, ਜਿਵੇਂ ਕਿ ਅੱਖਾਂ ਦੀਆਂ ਬਿਮਾਰੀਆਂ ਪ੍ਰਤੀ ਨਾ ਬਹੁਤ ਜ਼ਿਆਦਾ ਹੈ ਨਾ ਮਰੀਜ਼ ਵੱਧ ਰਹੇ ਆ, ਤੇ ਜੀ ਸਿਆਣੇ ਕਹਿੰਦੇ ਜੇ ਅੱਖ ਗਈ ਤਾਂ ਜਹਾਨ ਗਿਆ, ਹਨਾ। ਤੇ ਤੁਹਾਡਾ ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ, ਹਨਾ। ਤੇ ਆਮ ਜਿਹੜੀਆਂ ਪਿੰਡਾਂ ਦੇ ਵਿੱਚ ਕਲੱਬਾਂ ਬਣੀਆਂ ਜਾਂ ਚੈਰੀਟੀ ਟਰਸਟ ਬਣੇ ਹਨਾ, ਸਮਾਜ ਸੇਵੀ ਲੋਕਾਂ ਨੂੰ ਕੀ ਸੰਦੇਸ਼ ਦਿਓਗੇ?
ਸੰਦੇਸ਼ ਇਹੀ ਹੈ ਜੀ, ਇਕੱਠੇ ਹੋ ਕੇ ਸਮਾਜ ਸੇਵਾ 'ਚ ਜੁੜੋ, ਠੀਕ ਹੈ। ਇਹ ਧਰਮ ਤੇ ਪੁੰਨ ਦੇ ਕੰਮ ਕਰੋ, ਉਹੀ ਆਪਣੇ ਉੱਪਰ ਜਾ ਕੇ ਲੇਖੇ ਲੱਗਣੇ ਆ, ਉਹੀ ਆਪਣੇ ਕੰਮ ਆਉਣੇ ਆ।
ਠੀਕ ਹੈ ਜੀ। ਇਹ ਸੀ ਸਾਡੇ ਪ੍ਰਧਾਨ ਸਾਹਿਬਾਨ ਮਨਜੀਤ ਸਿੰਘ ਜੀ। ਸੋ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।